ਕੋਹੜ ਹਟਾਇਆ ਸੀ ਜੀ। ਇਹ ਉਹ ਬੇਰੀ ਸਾਹਿਬ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਕੋਹੜ ਦੂਰ ਕਰਦੇ ਹੋਏ ਅਤੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਦੇ ਹੋਏ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਆਹ ਦੇਖੋ ਜੀ, ਕੋਹੜੀ ਦਾ
ਇੱਕ ਕੋਹੜੀ ਦਾ ਕੋਹੜ ਦੂਰ ਕੀਤਾ ਜੀ ਇੱਥੇ ਬਾਬਾ ਨਾਨਕ ਜੀ ਨੇ, ਤੇ ਇਹ ਬੇਰੀ ਸਾਹਿਬ ਥੱਲੇ ਬਹਿ ਕੇ। ਤੇ ਇੱਥੇ ਫਿਰ ਸੋਮੇ ਦਾ ਪ੍ਰਦਰਸ਼ਨ ਕੀਤਾ ਸੀ। ਜੋ ਇਹ ਜਲ ਹੈ, ਜੋ ਇਹ ਸਰੋਵਰ ਆ ਨਾ ਜੀ, ਉਹ ਇੱਥੇ ਬਾਬਾ ਜੀ ਨੇ ਜਿਵੇਂ ਕਹਿ ਲਓ ਆਪਾਂ ਪੰਜਾਬੀ 'ਚ ਵੀ ਸਰੋਵਰ ਬਣਾਇਆ ਸੀਗਾ ਕੋਹੜੀਆਂ ਦਾ ਕੋਹੜ ਦੂਰ ਕਰਨ ਵਾਸਤੇ, ਯਾਨੀ ਕਿ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਸਤੇ ਬਾਬਾ ਜੀ ਨੇ ਸੋਮਾ ਨਿਕਲਿਆ ਸੀ ਜਦੋਂ ਆ ਬੇਰੀ ਸਾਹਿਬ ਦੇ ਥੱਲੇ ਬਹਿ ਕੇ ਬਾਬਾ ਜੀ ਨੇ ਭਗਤੀ ਕੀਤੀ ਸੀ।